ਸਨਮਾਨਯੋਗ ਸਾਧ ਸੰਗਤ ਜੀ, ਗ੍ਰੰਥੀ ਸਿੰਘਾਂ ਦੇ ਹਾਲਾਤ ਅੱਜ ਬਹੁਤ ਮਾੜੇ ਹੋਏ ਪਏ। ਤੁਸੀਂ ਵੇਖਦੇ ਹੋ ਕਿਵੇਂ ਗ੍ਰੰਥੀ ਸਿੰਘ ਇੰਟਰਵਿਊਆਂ ਦੇ ਵਿੱਚ ਰੋ ਰਹੇ ਆ। ਕੋਈ ਕਹਿੰਦਾ ਵੀ ਪ੍ਰਧਾਨ ਪੈਂਤੀ ਸੌ ਘੁੱਟ ਕੇ ਬੈਠ ਗਿਆ, ਕੋਈ ਕਹਿੰਦਾ ਜੀ ਜਨਰਲ ਸਕੱਤਰ ਮੇਰਾ ਚਾਰ ਹਜ਼ਾਰ ਰੁਪਈਆ ਘੁੱਟ ਕੇ ਬੈਠ ਗਿਆ। ਇਹਨਾਂ ਗ੍ਰੰਥੀ ਸਿੰਘਾਂ ਦਾ ਅਦਬ, ਗ੍ਰੰਥੀ ਸਿੰਘਾਂ ਦਾ ਸਤਿਕਾਰ ਜ਼ਰੂਰ ਕਰਿਆ ਕਰੀਏ। ਇਹ ਭਾਈ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ। ਜਿੱਥੇ ਕਦੇ ਸਭ ਤੋਂ ਪਹਿਲਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਚੌਂਕੜਾ ਮਾਰ ਕੇ ਬੈਠੇ ਸੀ ਨਾ, ਉਸ ਜਗ੍ਹਾ ਦੇ ਉੱਤੇ ਗ੍ਰੰਥੀ ਸਿੰਘ ਜੀ ਚੌਂਕੜਾ ਮਾਰ ਕੇ ਬੈਠਦੇ ਆ। ਅਸੀਂ ਤਾਂ ਬਾਰ-ਬਾਰ ਸਟੇਜਾਂ ਦੇ ਉੱਤੋਂ ਬੇਨਤੀ ਕਰੀਦੀ ਏ, ਭਾਈ ਗ੍ਰੰਥੀ ਸਿੰਘਾਂ ਦਾ ਅਦਬ, ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਿਆ ਕਰੀਏ। ਇਹਨਾਂ ਦਾ ਅਦਬ, ਇਹਨਾਂ ਦਾ ਸਤਿਕਾਰ ਜਿੰਨਾ ਵੀ ਕਰ ਲਵਾਂਗੇ ਉਨਾ ਹੀ ਥੋੜ੍ਹਾ ਆ। ਤੇ ਮੈਂ ਵੇਖਿਆ ਬਹੁਤ ਸਾਰੇ ਪਿੰਡਾਂ ਵਿੱਚ ਜਦੋਂ ਜਾਣ ਦਾ ਸਮਾਂ ਮਿਲਦਾ ਏ ਤੇ ਕਈ ਐਸੇ ਪ੍ਰਧਾਨ ਆ ਜਿਹੜੇ ਗ੍ਰੰਥੀ ਸਿੰਘਾਂ ਦੇ ਉੱਤੇ ਬੜਾ ਰੋਹਬ ਪਾਉਂਦੇ ਆ, ਗ੍ਰੰਥੀ ਸਿੰਘਾਂ ਦੇ ਉੱਤੇ ਬੜਾ ਦਬਾਅ ਪਾਉਂਦੇ ਆ। ਜਦੋਂ ਅਸੀਂ ਵੀ ਪਿੰਡਾਂ ਵਿੱਚ ਜਾਈਦਾ, ਸਾਨੂੰ ਵੀ ਕਿਹਾ ਜਾਂਦਾ, ਭਾਈ ਸਾਹਿਬ ਆਹ ਗੱਲ ਇੱਦਾਂ ਨਾ ਬੋਲਿਓ, ਤੁਸੀਂ ਆਹ ਗੱਲ ਸਟੇਜ ਦੇ ਉੱਤੇ ਬੋਲਣੀ ਹੈ, ਰਾਜਨੀਤੀ ਦੀ ਗੱਲ ਨਹੀਂ ਕਰਨੀ, ਕਿਸੇ ਨੂੰ ਲਾ ਕੇ ਗੱਲ ਨਹੀਂ ਕਰਨੀ, ਕੇਵਲ ਤੇ ਕੇਵਲ ਆਹੀ ਗੱਲਾਂ ਤੁਸੀਂ ਸਟੇਜ ਦੇ ਉੱਤੇ ਕਰਨੀਆਂ। ਸਾਨੂੰ ਵੀ ਇੱਦਾਂ ਦੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ। ਪਰ ਭਾਈ ਜੇ ਅਸੀਂ ਸੱਚ ਦੀ ਗੱਲ ਸਟੇਜਾਂ ਦੇ ਉੱਤੋਂ ਅਸੀਂ ਨਹੀਂ ਕਰਨੀ, ਜੇ ਪ੍ਰਚਾਰਕਾਂ ਨੇ ਗੱਲ ਨਹੀਂ ਕਰਨੀ, ਤੇ ਯੂਪੀ ਬਿਹਾਰ ਤੋਂ ਆ ਕੇ ਭਈਆਂ ਨੇ ਥੋੜ੍ਹਾ ਸੱਚ ਦੀ ਗੱਲ ਕਰਨੀ, ਉਹਨਾਂ ਥੋੜ੍ਹਾ ਫਿਰ ਇਹ ਸਾਰਾ ਕੁਝ ਸਾਨੂੰ ਦੱਸਣਾ, ਸਾਨੂੰ ਹੀ ਦੱਸਣਾ ਪੈਣਾ। ਜਿਹੜੇ ਸਾਡੇ ਨਾਲ ਧੱਕੇ ਹੁੰਦੇ ਆ, ਜੋ ਕੁਝ ਹਕੂਮਤ ਸਾਡੇ ਨਾਲ ਕਰਦੀ ਏ, ਜੇ ਅਸੀਂ ਦੱਸਾਂਗੇ ਤੇ ਫਿਰ ਹੀ ਸਾਡੇ ਬੱਚਿਆਂ ਨੂੰ ਪਤਾ ਲੱਗੇਗਾ ਨਾ ਵੀ ਸਾਡੇ ਨਾਲ ਹੋ ਕੀ ਰਿਹਾ। ਪਿੰਡਾਂ ਵਿੱਚ ਜਾਈਦਾ ਆ, ਥੋੜ੍ਹਾ ਸਮਾਂ ਪਹਿਲਾਂ ਅਸੀਂ ਦੀਵਾਨ ਦੇ ਦੀਵਾਨ ਤੇ ਗਏ ਦੁਆਬੇ ਦੇ ਵਿੱਚ, ਉਹਨਾਂ ਨੇ ਦੱਸਿਆ, ਕਹਿਣ ਲੱਗੇ ਭਾਈ ਸਾਹਿਬ ਸਾਡੇ ਇੱਥੇ ਨਾ ਗੁਰਦੁਆਰੇ ਦੇ ਵਿੱਚ ਦੋ ਕੁ ਸਾਲ ਪਹਿਲਾਂ ਦੀ ਘਟਨਾ ਹੈ, ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸੀ ਨਾ, ਉਹ ਗ੍ਰੰਥੀ ਸਿੰਘ ਦਾ ਬੜਾ ਵਿਰੋਧ ਕਰਦੀ ਹੁੰਦੀ ਸੀ ਤੇ ਗ੍ਰੰਥੀ ਸਿੰਘ ਨੂੰ ਆ ਕੇ ਮਰਿਆਦਾ ਦੱਸਣੀ ਹੁੰਦਾ ਹੀ ਨਾ ਇੱਦਾਂ ਪਿੰਡਾਂ ਦੇ ਵਿੱਚ। ਜਿਹੜਾ ਪ੍ਰਧਾਨ ਨੇ ਕਦੇ ਜਪਜੀ ਸਾਹਿਬ ਦੀ ਬਾਣੀ ਵੀ ਨਾ ਪੜ੍ਹੀ ਹੋਵੇ, ਜਿਹਨੇ ਕਦੇ ਮੂਲ ਮੰਤਰ ਦਾ ਜਾਪ ਵੀ ਨਾ ਕੀਤਾ ਹੋਵੇ, ਉਹ ਪ੍ਰਧਾਨ ਆ ਕੇ ਗ੍ਰੰਥੀ ਸਿੰਘ ਨੂੰ ਗੁਰੂ ਘਰ ਦੀ ਮਰਿਆਦਾ ਦੱਸ ਰਿਹਾ ਹੁੰਦਾ ਕਿ ਬਾਬਾ ਜੀ ਰੁਮਾਲੇ ਇੱਦਾਂ ਲਾਉਣੇ ਆ, ਚੰਦੋਆ ਸਾਹਿਬ ਇੱਦਾਂ ਲਾਉਣਾ, ਮਹਾਰਾਜ ਅੱਗੇ ਸ਼ਸਤਰ ਇੱਦਾਂ ਰੱਖਣੇ ਆ। ਜਿਹਨੂੰ ਆਪ ਮਰਿਆਦਾ ਨਹੀਂ ਪਤਾ, ਉਹ ਵੀ ਆ ਕੇ ਗ੍ਰੰਥੀ ਸਿੰਘ ਨੂੰ ਮਰਿਆਦਾ ਦੱਸ ਰਿਹਾ ਹੁੰਦਾ ਹੈ ਵੀ ਨਿਸ਼ਾਨ ਸਾਹਿਬ ਦੇ ਉੱਤੇ ਚੋਲਾ ਇਸ ਰੰਗ ਦਾ ਹੋਣਾ ਚਾਹੀਦਾ, ਨੀਲੇ ਰੰਗ ਦਾ ਕਿਉਂ ਝੁਲਾ ਦਿੱਤਾ, ਪੀਲੇ ਰੰਗ ਦਾ ਕਿਉਂ ਝੁਲਾ ਦਿੱਤਾ, ਖੱਟੇ ਦਾ ਕਿਉਂ ਝੁਲਾ ਦਿੱਤਾ। ਉਹ ਵੀ ਲੋਕ ਜਿਨ੍ਹਾਂ ਨੂੰ ਘਰ ਵੀ ਨਹੀਂ ਕੋਈ ਪੁੱਛਦਾ, ਜਿਨ੍ਹਾਂ ਨੂੰ ਪਿੰਡ ਵਾਲੇ ਵੀ ਲੋਕੀ ਮੂੰਹ ਲਾ ਕੇ ਖੁਸ਼ ਨਹੀਂ ਹੁੰਦੇ, ਉਹ ਵੀ ਆ ਕੇ ਗ੍ਰੰਥੀ ਸਿੰਘ ਨੂੰ ਮਰਿਆਦਾ ਦੱਸਣ ਦੇ ਹੁੰਦੇ। ਕਹਿਣ ਲੱਗੇ ਵੀ ਉਹ ਕਮੇਟੀ ਵਾਲੇ ਨਾ ਗ੍ਰੰਥੀ ਸਿੰਘ ਨੂੰ ਬੜਾ ਉਲਟਾ ਸਿੱਧਾ ਬੋਲਿਆ ਕਰਦੇ ਸੀ। ਕਹਿੰਦੇ ਇੱਕ ਵਾਰ ਇਦਾਂ ਹੋਇਆ ਵੀ ਉਹ ਗ੍ਰੰਥੀ ਸਿੰਘ ਨਾ ਸੱਠ ਹਜ਼ਾਰ ਰੁਪਈਏ ਦੀ ਮਰੂਤੀ ਕਾਰ ਲੈ ਕੇ ਆ ਗਿਆ। ਕਹਿੰਦੇ ਜਦੋਂ ਸੱਠ ਹਜ਼ਾਰ ਰੁਪਈਏ ਦੀ ਮਰੂਤੀ ਕਾਰ ਲੈ ਕੇ ਆਇਆ, ਸ਼ਾਮਾਂ ਦਾ ਸਮਾਂ ਸੀ, ਗ੍ਰੰਥੀ ਸਿੰਘ ਨੇ ਚਲੋ ਰਹਿਰਾਸ ਸਾਹਿਬ ਕੀਤੀ, ਫਿਰ ਰਾਤ ਪੈ ਗਈ, ਗ੍ਰੰਥੀ ਸਿੰਘ ਨੇ ਆਰਾਮ ਕੀਤਾ, ਅੰਮ੍ਰਿਤ ਵੇਲੇ ਉੱਠਿਆ, ਦਰਬਾਰ ਵਿੱਚ ਆ ਕੇ ਮਹਾਰਾਜ ਦਾ ਪ੍ਰਕਾਸ਼ ਕੀਤਾ ਤੇ ਨਿਤਨੇਮ ਕੀਤਾ। ਤੇ ਨਿਤਨੇਮ ਕਰਕੇ ਤੇ ਕਹਿੰਦੇ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਤੋਂ ਬਾਹਰ ਆਇਆ।
ਤੇ ਜਿਹੜਾ ਪ੍ਰਧਾਨ ਸੀ ਨਾ, ਪ੍ਰਧਾਨ ਕਮੇਟੀ ਵਾਲਿਆਂ ਨੂੰ ਨਾਲ ਲੈ ਕੇ ਗੁਰਦੁਆਰੇ ਆ ਗਿਆ। ਉਹਨੇ ਪ੍ਰਧਾਨ ਨੇ ਘੇਰਾ ਪਾ ਲਿਆ ਗ੍ਰੰਥੀ ਸਿੰਘ ਨੂੰ, ਤੇ ਗ੍ਰੰਥੀ ਸਿੰਘ ਨੂੰ ਘੇਰਾ ਪਾ ਕੇ ਆਵਾਜ਼ ਦੇ ਕੇ ਪ੍ਰਧਾਨ ਕਹਿਣ ਲੱਗਾ ਵੀ ਆਹ ਕਾਰ ਕਿਹਦੀ ਹੈ? ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ ਲੈ ਕੇ ਆਇਆ ਸੀ ਗ੍ਰੰਥੀ ਸਿੰਘ। ਉਹਨੇ ਘੇਰਾ ਪਾ ਲਿਆ ਪ੍ਰਧਾਨ ਨੇ, ਆਵਾਜ਼ ਦੇ ਕੇ ਕਹਿੰਦਾ ਬਾਬਾ ਆਹ ਕਾਰ ਕਿਹਦੀ ਆ? ਤੇ ਗ੍ਰੰਥੀ ਸਿੰਘ ਨੇ ਬੜੇ ਚਾਅ ਦੇ ਨਾਲ ਦੱਸਿਆ, ਕਹਿਣ ਲੱਗਾ ਭਾਈ ਸਾਹਿਬ ਮੈਂ ਕਾਰ ਲੈ ਕੇ ਆਇਆ, ਮਰੂਤੀ ਕਾਰ ਲੈ ਕੇ ਆਇਆ, ਸੱਠ ਹਜ਼ਾਰ ਰੁਪਏ ਦੀ ਕਾਰ ਲੈ ਕੇ ਆਇਆ। ਤੇ ਕਮੇਟੀ ਵਾਲਿਆਂ ਨੇ ਗ੍ਰੰਥੀ ਸਿੰਘ ਦੀ ਛੁੱਟੀ ਕਰ ਦਿੱਤੀ। ਕਹਿਣ ਲੱਗੇ ਬਾਬਾ ਤੂੰ ਮਾਇਆ ਕਿੱਥੋਂ ਚੁੱਕੀ ਫਿਰਦਾ, ਤੂੰ ਤੇ ਲੱਗਦਾ ਸਾਡੀ ਗਰਾਈ ਰੱਖ ਕੇ ਬੈਠ ਗਿਆ, ਤੂੰ ਤੇ ਲੱਗਦਾ ਗੋਲਕ ਵਿੱਚ ਹੱਥ ਮਾਰ ਲਿਆ ਵੀ ਤੂੰ ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ ਕੀ ਕਰਨੀ ਹੈ, ਤੇਰੇ ਕੋਲ ਸਾਈਕਲ ਹੈਗਾ ਤੇ ਹੈ, ਮੋਟਰਸਾਈਕਲ ਹੈਗਾ, ਤੂੰ ਕਾਰ ਕੀ ਕਰਨੀ ਹੈ? ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਕੋਲ ਫੋਰਚੂਨਰ ਕਾਰ ਹੋਵੇ, ਅਸੀਂ ਕਹਿੰਦੇ ਸਾਡੇ ਕੋਲ ਰੇਂਜ ਰੋਵਰ ਹੋਵੇ, ਸਾਡੇ ਕੋਲ ਥਾਰ ਹੋਵੇ, ਆਪ ਤੁਸੀਂ ਥਾਰਾਂ ਤੇ ਘੁੰਮੋ, ਆਪ ਤੁਸੀਂ ਫੋਰਚੂਨਰਾਂ ਤੇ ਘੁੰਮੋ, ਆਪ ਤੁਸੀਂ ਰੇਂਜ ਰੋਵਰਾਂ ਤੇ ਘੁੰਮੋ। ਤੇ ਗ੍ਰੰਥੀ ਸਿੰਘ ਦੀ ਸੱਠ ਹਜ਼ਾਰ ਰੁਪਏ ਦੀ ਮਰੂਤੀ ਕਾਰ ਤੋਂ ਵੀ ਇਹ ਲੋਕ ਤੰਗ ਆਏ ਪਏ ਆ, ਇੱਦਾਂ ਦੇ ਹਾਲਾਤ ਬਣੇ ਹੋਏ ਆ। ਗ੍ਰੰਥੀ ਸਿੰਘ ਦੀ ਕਿਸਮਤ ਮਾੜੀ ਹੋਵੇ ਨਾ, ਜੇ ਕਿਤੇ ਪਿੰਡ ਵਿੱਚ ਕੋਠੀ ਪਾ ਲਵੇ ਤੇ ਵਧੀਆ ਚੰਗਾ ਮੋਟਰਸਾਈਕਲ ਲੈ ਲਵੇ ਤੇ ਪਿੰਡ ਵਾਲੇ ਜੀਣ ਨਹੀਂ ਦਿੰਦੇ। ਲੱਗਦਾ ਬਾਬਾ ਗਰਾਈ ਰੱਖ ਕੇ ਬੈਠ ਗਿਆ, ਲੱਗਦਾ ਬਾਬੇ ਨੇ ਗੋਲਕ 'ਚ ਹੱਥ ਮਾਰੇ ਤਾਈਓ ਵੱਡੀ ਸਾਰੀ ਕੋਠੀ ਪਾਈ ਹੋਈ, ਤਾਈਓ ਨਵਾਂ ਮੋਟਰਸਾਈਕਲ ਕਢਾਈ ਫਿਰਦਾ, ਬਾਬੇ ਦੇ ਕੋਲ ਮਾਇਆ ਖੁੱਲੀ ਆ। ਗ੍ਰੰਥੀ ਸਿੰਘਾਂ ਦੀ ਛੁੱਟੀ ਕਰ ਦਿੱਤੀ ਜਾਂਦੀ ਏ ਜੇ ਕਿਤੇ ਗ੍ਰੰਥੀ ਸਿੰਘ ਚੰਗੀ ਵਧੀਆ ਕੋਠੀ ਵੀ ਪਿੰਡ ਵਿੱਚ ਪਾ ਕੇ ਬੈਠ ਜਾਵੇ। ਆ ਥੋੜੇ ਦਿਨ ਹੋਏ ਸਾਡੀ ਵੀਡੀਓ ਸੋਸ਼ਲ ਮੀਡੀਆ ਤੇ ਚੱਲੀ, ਇੱਕ ਗ੍ਰੰਥੀ ਸਿੰਘ ਦਾ ਫੋਨ ਆਇਆ, ਕਹਿੰਦਾ ਭਾਈ ਸਾਹਿਬ ਜੀ ਛੇ ਹਜ਼ਾਰ ਰੁਪਈਆ ਮੈਨੂੰ ਪ੍ਰਧਾਨ ਨੂੰ ਨਹੀਂ ਦਿੰਦੇ ਸੀ, ਗੁਰਦੁਆਰੇ ਵਿੱਚ ਸੇਵਾ ਕਰਦਾ ਸੀ। ਕਹਿਣ ਲੱਗਾ ਵੀ ਇੱਕ ਦਿਨ ਇੱਦਾਂ ਹੋਇਆ ਕਿ ਸਾਡਾ ਨਾ ਘਰ ਦਾ ਗੁਜ਼ਾਰਾ ਬੜਾ ਔਖਾ ਸੀ, ਦੋ ਮੇਰੀਆਂ ਬੱਚੀਆਂ ਤੇ ਬੱਚੀਆਂ ਵੀ ਜਵਾਨ, ਇੱਕ ਮੇਰਾ ਭਚੰਗੀ ਸਿੰਘ ਆ, ਅਸੀਂ ਪਰਿਵਾਰ ਦੇ ਚਾਰ ਮੈਂਬਰ ਆ, ਇੱਕ ਮੇਰੀ ਘਰ ਵਾਲੀ ਆ ਤੇ ਤਿੰਨ ਮੇਰੇ ਬੱਚੇ ਆ, ਇੱਕ ਮੈਂ। ਕਹਿੰਦਾ ਅਸੀਂ ਚਾਰ ਮੈਂਬਰ ਤੇ ਅਸੀਂ ਨਾ ਕੀ ਕੀਤਾ ਵੀ ਅਸੀਂ ਪਰਿਵਾਰ ਦੇ ਪੰਜ ਮੈਂਬਰ, ਪਰਿਵਾਰ ਜਿਹੜਾ ਪਾਲਣਾ ਸਾਡੇ ਵਾਸਤੇ ਥੋੜਾ ਔਖਾ ਹੋ ਗਿਆ। ਅਸੀਂ ਅਨਾਉਂਸਮੈਂਟ ਕਰ ਦਿੱਤੀ ਵੀ ਅਸੀਂ ਨਾ ਮਹੀਨੇ ਦਾ ਅੱਠ ਹਜ਼ਾਰ ਰੁਪਈਆ ਲਿਆ ਕਰਾਂਗੇ, ਵੀ ਛੇ ਹਜ਼ਾਰ ਰੁਪਈਏ ਦੇ ਨਾਲ ਸੰਗਤ ਜੀ ਸਾਡਾ ਸਰਦਾ ਨਹੀਂ, ਬੱਚਿਆਂ ਨੇ ਸਕੂਲਾਂ ਕਾਲਜਾਂ ਵਿੱਚ ਜਾਂਦੇ ਆ, ਪੜ੍ਹਾਈ ਹੁੰਦੀ ਉੱਥੇ, ਬੱਚਿਆਂ ਦੀਆਂ ਫੀਸਾਂ ਤਾਰਨੀਆਂ ਹੁੰਦੀਆਂ। ਤੇ ਕਹਿੰਦੇ ਨੇ ਉਹ ਜਦੋਂ ਅਨਾਉਂਸਮੈਂਟ ਗ੍ਰੰਥੀ ਸਿੰਘ ਨੇ ਕਰ ਦਿੱਤੀ ਅੱਠ ਹਜ਼ਾਰ ਰੁਪਈਏ ਲੈਣਾ, ਕਮੇਟੀ ਵਾਲੇ ਸ਼ਾਮਾਂ ਨੂੰ ਆਏ ਤੇ ਗ੍ਰੰਥੀ ਸਿੰਘ ਦੀ ਛੁੱਟੀ ਕਰ ਦਿੱਤੀ ਵੀ ਬਾਬਾ ਤੂੰ ਅੱਠ ਹਜ਼ਾਰ ਰੁਪਈਆ ਕਿਉਂ ਮੰਗ ਲਿਆ, ਛੇ ਹਜ਼ਾਰ ਰੁਪਈਆ ਬਹੁਤ ਸੀ ਤੇਰੇ ਵਾਸਤੇ, ਪਰ ਅੱਠ ਹਜ਼ਾਰ ਵਾਸਤੇ ਅਨਾਉਂਸਮੈਂਟ ਕਿਉਂ ਕਰ ਦਿੱਤੀ? ਗ੍ਰੰਥੀ ਸਿੰਘ ਨੇ ਅੱਠ ਹਜ਼ਾਰ ਵਾਸਤੇ ਅਨਾਉਂਸਮੈਂਟ ਕਰ ਦਿੱਤੀ ਵੀ ਅੱਠ ਹਜ਼ਾਰ ਰੁਪਈਆ ਚਾਹੀਦਾ, ਪਰਿਵਾਰ ਦੇ ਪੰਜ ਮੈਂਬਰ ਆ, ਸਾਡਾ ਪਾਲਣਾ ਪੋਸ਼ਣਾ ਔਖਾ ਹੋ ਜਾਂਦਾ ਆ।
ਤੇ ਪ੍ਰਧਾਨ ਹੋਣਾਂ ਨੇ ਗ੍ਰੰਥੀ ਸਿੰਘ ਦੀ ਛੁੱਟੀ ਕਰ ਦਿੱਤੀ। ਇਦਾਂ ਦੇ ਹਾਲਾਤ ਬਣੇ ਹੋਏ ਆ। ਜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਗੁਰੂ ਕੇ ਵਜ਼ੀਰ ਬਾਬਾ ਬੁੱਢਾ ਸਾਹਿਬ ਜੀ ਦਾ ਸਤਿਕਾਰ ਕਰ ਸਕਦੇ ਆ, ਫਿਰ ਅੱਜ ਅਸੀਂ ਕਿਉਂ ਨਹੀਂ ਸਤਿਕਾਰ ਕਰ ਸਕਦੇ? ਇਹ ਹੱਥ ਜੋੜ ਕੇ ਬੇਨਤੀ ਆ ਭਾਈ, ਗ੍ਰੰਥੀ ਸਿੰਘਾਂ ਦਾ ਅਦਬ, ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਿਆ ਕਰੀਏ। ਅੱਜ ਸਮਾਂ ਉਹ ਆ ਗਿਆ ਆ ਵੀ ਗ੍ਰੰਥੀਆਂ ਦੇ ਬੱਚੇ ਗਾਂਹ ਗ੍ਰੰਥੀ ਬਣਨ ਵਾਸਤੇ ਤਿਆਰ ਨਹੀਂ, ਰਾਗੀਆਂ ਦੇ ਬੱਚੇ ਰਾਗੀ ਬਣਨ ਵਾਸਤੇ ਤਿਆਰ ਨਹੀਂ, ਢਾਡੀਆਂ ਦੇ ਬੱਚੇ ਢਾਡੀ ਬਣਨ ਵਾਸਤੇ ਤਿਆਰ ਨਹੀਂ, ਕਵੀਸ਼ਰਾਂ ਦੇ ਬੱਚੇ ਗਾਂਹ ਕਵੀਸ਼ਰ ਬਣਨ ਵਾਸਤੇ ਤਿਆਰ ਨਹੀਂ, ਕਿਉਂਕਿ ਅਦਬ ਨਹੀਂ ਨਾ ਕੀਤਾ ਜਾਂਦਾ ਇਹਨਾਂ ਨੂੰ, ਇਹਨਾਂ ਦਾ ਬਣਦਾ ਹੋਇਆ ਮਾਣ ਸਤਿਕਾਰ ਨਹੀਂ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਗ੍ਰੰਥੀ ਸਿੰਘਾਂ ਨੂੰ ਦਿੱਤਾ ਜਾਂਦਾ, ਤਾਂ ਹੀ ਤੇ ਗਾਂਹ ਲੋਕਾਂ ਦੇ ਬੱਚੇ ਇਸ ਲਾਈਨ ਵਿੱਚ ਆਉਣ ਵਾਸਤੇ ਤਿਆਰ ਨਹੀਂ। ਕਦੇ ਦੁਰਗਾ ਰੰਗੀਲਾ, ਉਹ ਵੀ ਸਨਮਾਨਯੋਗ ਸਾਧ ਸੰਗਤ ਜੀ ਰਾਗੀ ਸੀ, ਦਲੇਰ ਮਹਿੰਦੀ ਰਾਗੀ ਸੀ, ਉਹ ਵੀ ਸਿੰਗਰ ਬਣ ਗਏ, ਲੋਕਾਂ ਨੇ ਕਿੰਨਾ ਉਹਨਾਂ ਦਾ ਸਤਿਕਾਰ ਕੀਤਾ। ਇਸੇ ਤਰ੍ਹਾਂ ਆ ਹਰਭਜਨ ਮਾਨ, ਗੁਰਸੇਵਕ ਮਾਨ, ਇਹ ਵੀ ਢਾਡੀ ਸੀ, ਪਰ ਸਾਡੇ ਲੋਕਾਂ ਨੇ ਇਹਨਾਂ ਬੰਦਿਆਂ ਦਾ ਮੁੱਲ ਨਹੀਂ ਪਾਇਆ, ਇਹਨਾਂ ਨੇ ਇਹ ਲਾਈਨ ਛੱਡੀ, ਕਲਾਕਾਰਾਂ ਵਾਲੇ ਪਾਸੇ ਚਲੇ ਗਏ। ਇਸੇ ਤਰ੍ਹਾਂ ਆ ਬਲਕਾਰ ਅਣਖੀਲਾ, ਕਦੇ ਬਲਕਾਰ ਅਣਖੀਲਾ ਵੀ ਢਾਡੀ ਸੀ, ਇਹ ਵੀ ਢੱਡ ਦੇ ਵਜਾ ਕੇ ਗੁਰੂ ਦਾ ਜਸ, ਗੁਰੂ ਦਾ, ਗੁਰੂ ਦੀਆਂ ਕਵਿਤਾਵਾਂ, ਗੁਰੂ ਦੀਆਂ ਵਾਰਾਂ ਸੰਗਤਾਂ ਨੂੰ ਸਰਵਣ ਕਰਵਾਇਆ ਕਰਦਾ ਸੀ। ਇਹਨਾਂ ਲੋਕਾਂ ਦਾ ਜਦੋਂ ਅਦਬ ਨਹੀਂ ਕੀਤਾ, ਸਤਿਕਾਰ ਨਹੀਂ ਕੀਤਾ, ਇਹ ਲੋਕ ਫਿਰ ਦੂਜੇ ਪਾਸੇ ਚਲੇ ਗਏ। ਜਦੋਂ ਦੂਜੇ ਪਾਸੇ ਗਏ ਤੇ ਲੋਕਾਂ ਨੇ ਹੱਥਾਂ ਤੇ ਚੁੱਕ ਲਿਆ ਇਹਨਾਂ ਲੋਕਾਂ ਨੂੰ ਹੱਥਾਂ ਤੇ, ਲੋਕਾਂ ਨੇ ਇਹਨਾਂ ਦਾ ਅਦਬ ਕੀਤਾ, ਲੋਕਾਂ ਨੇ ਇਹਨਾਂ ਦਾ ਸਤਿਕਾਰ ਕੀਤਾ। ਗੁਰੂ ਦੀ ਗੱਲ ਕਰਨ ਵਾਲਿਆਂ ਨੂੰ ਅੱਜ ਅਸੀਂ ਕਹਿੰਦੇ ਹਾਂ ਗਿਆਰਾਂ ਸੌ ਬਹੁਤ ਆ, ਇੱਕੀ ਸੌ ਬਹੁਤ ਆ, ਇਕੱਤੀ ਸੌ, ਇਕਵੰਜਾ ਸੌ ਬਹੁਤ ਆ, ਪਰ ਜੇ ਕਿਤੇ ਕਲਾਕਾਰ ਨੂੰ ਸੱਦਣਾ ਹੋਵੇ ਅਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਪੰਜ ਲੱਖ ਮੰਗਦਾ ਦੇ ਦਿਓ ਪੰਜ ਲੱਖ, ਪਰ ਤਰੀਕ ਇਹਦੇ ਕੋਲੋਂ ਲੈ ਲਵੋ ਵੀ ਆਉਣਾ ਜ਼ਰੂਰ ਆ ਤੂੰ ਸਾਡੇ। ਇੱਕ ਹੋਰ ਬੇਨਤੀ ਕਰਾਂ, ਆਉਣ ਵਾਲੇ ਸਮੇਂ ਵਿੱਚ ਵਿਆਹਾਂ ਦੇ ਸੀਜ਼ਨ ਆਉਣੇ ਆ। ਪਤਾ ਕੀ ਹੁੰਦਾ ਜਦੋਂ ਵਿਆਹਾਂ ਦੇ ਸੀਜ਼ਨ ਆਉਂਦੇ ਆ, ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਵਿਆਹ ਦੀਆਂ ਤਰੀਕਾਂ ਜਿਹੜੀਆਂ ਉਹ ਪੱਕੀਆਂ ਕਰ ਲਈਆਂ ਜਾਂਦੀਆਂ। ਤੇ ਜਦੋਂ ਅਸੀਂ ਡਾਂਸਰਾਂ ਵੀ ਬੁੱਕ ਕਰ ਲੈਂਦੇ ਹਾਂ ਵਿਆਹ ਤੋਂ ਤਿੰਨ ਤਿੰਨ ਚਾਰ ਮਹੀਨੇ ਪਹਿਲਾਂ, ਅਸੀਂ ਡਾਂਸਰਾਂ ਵੀ ਬੁੱਕ ਕਰ ਲੈਂਦੇ ਹਾਂ, ਮਲਵਈ ਗਿੱਧੇ ਵਾਲੇ ਕਿਹੜੇ ਕਰਨੇ ਉਹ ਵੀ ਬੁੱਕ ਕਰ ਲਏ ਜਾਂਦੇ ਆ, ਭੰਗੜੇ ਵਾਲੇ ਬੁੱਕ ਕਰ ਲਏ ਜਾਂਦੇ ਆ, ਕਲਾਕਾਰ ਕਿਹੜਾ ਬੁਲਾਉਣਾ ਹੈ ਉਹਨੂੰ ਵੀ ਬੁੱਕ ਕਰ ਲਿਆ ਜਾਂਦਾ ਹੈ, ਡੀਜੇ ਬੁੱਕ ਕਰ ਲਏ ਜਾਂਦੇ ਆ, ਜਾਗੋ ਵਾਲੇ ਬੁੱਕ ਕਰ ਲਏ ਜਾਂਦੇ ਆ, ਹਲਵਾਈ ਬੁੱਕ ਕਰ ਲਿਆ ਜਾਂਦਾ, ਪੈਲਸ ਬੁੱਕ ਕਰ ਲਿਆ ਜਾਂਦਾ ਹੈ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ। ਤੇ ਸਾਰਿਆਂ ਨੂੰ ਪੁੱਛਿਆ ਜਾਂਦਾ ਵੀ ਤੁਹਾਡੇ ਕੋਲ ਤਰੀਕਾ ਹੈ, ਤੁਹਾਡੇ ਕੋਲ ਆਹ ਡੇਟਾਂ ਖਾਲੀ ਹੈ, ਅਸੀਂ ਤੁਹਾਨੂੰ ਆਹ ਕੰਮ ਦੇਣਾ। ਸਿੰਗਰ ਨੂੰ ਪੁੱਛਿਆ ਜਾਂਦਾ ਤਰੀਕ ਖਾਲੀ ਹੈ, ਤੁਹਾਨੂੰ ਬੁੱਕ ਕਰਨਾ, ਕਹਿੰਦਾ ਜੀ ਠੀਕ ਆ। ਮਲਵਈ ਗਿੱਧੇ ਵਾਲੇ ਨੂੰ ਪੁੱਛਿਆ ਜਾਂਦਾ ਤਰੀਕ ਖਾਲੀ ਹੈ, ਤੁਹਾਨੂੰ ਬੁੱਕ ਕਰਨਾ ਹੈ। ਇਹ ਭੰਗੜੇ ਵਾਲਿਆਂ ਨੂੰ ਪੁੱਛਿਆ ਜਾਂਦਾ, ਡਾਂਸਰਾਂ ਨੂੰ ਪੁੱਛਿਆ ਜਾਂਦਾ ਹੈ, ਪੈਲਸ ਵਾਲਿਆਂ ਨੂੰ ਪੁੱਛਿਆ ਜਾਂਦਾ, ਡੀਜੇ ਵਾਲਿਆਂ ਨੂੰ ਪੁੱਛਿਆ ਜਾਂਦਾ ਵੀ ਤਰੀਕ ਖਾਲੀ ਹੈ, ਤੁਹਾਨੂੰ ਬੁੱਕ ਕਰਨਾ ਹੈ।
ਤੇ ਹੁਣ ਦੂਜੇ ਪਾਸੇ ਝਾਤੀ ਮਾਰੋ, ਕਦੇ ਗੁਰੂ ਕੇ ਵਜ਼ੀਰ, ਕਦੇ ਗੁਰੂ ਕੇ ਗ੍ਰੰਥੀ ਸਿੰਘ ਨੂੰ ਜਾ ਕੇ ਪੁੱਛਿਆ, ਬਾਬਾ ਜੀ ਭਾਈ ਸਾਹਿਬ ਤੁਹਾਡੇ ਕੋਲ ਸਮਾਂ ਹੈ? ਤਿੰਨ ਦਿਨ ਆਪਾਂ ਨੇ ਘਰ ਵਿੱਚ ਮਹਾਰਾਜ ਸਾਹਿਬ ਜੀ ਦਾ ਸਰੂਪ ਲਿਆ ਕੇ, ਸਤਿਗੁਰਾਂ ਨੂੰ ਘਰ ਵਿੱਚ ਲਿਆ ਕੇ ਤੇ ਤਿੰਨ ਦਿਨ ਬਾਣੀ ਪੜ੍ਹਨੀ, ਬਾਬਾ ਜੀ ਤੁਹਾਡੇ ਕੋਲ ਸਮਾਂ ਹੈ ਜਾਂ ਨਹੀਂ ਹੈ? ਅਸੀਂ ਗ੍ਰੰਥੀ ਸਿੰਘ ਨੂੰ ਨਹੀਂ ਪੁੱਛਦੇ, ਬਾਕੀ ਸਾਰਿਆਂ ਨੂੰ ਪੁੱਛ ਕੇ ਤਰੀਕ ਰੱਖੀ ਜਾਂਦੀ ਹੈ। ਗ੍ਰੰਥੀ ਸਿੰਘ ਨੂੰ ਸਿੱਧਾ ਹੀ ਜਾ ਕੇ ਆਖਿਆ ਜਾਂਦਾ, ਬਾਬਾ ਇੰਨੀ ਤੋਂ ਇੰਨੀ ਅਖੰਡ ਪਾਠ ਰੱਖਣਾ ਤੇ ਵਧੀਆ ਪਾਠੀ ਘਰ ਵਿੱਚ ਲੈ ਕੇ ਆਉਣੇ, ਇੰਨੀ ਭੇਟਾ ਦਿੱਤੀ ਜਾਊਗੀ ਤੁਹਾਨੂੰ। ਇਹਨਾਂ ਦਾ ਅਦਬ, ਇਹਨਾਂ ਦਾ ਸਤਿਕਾਰ ਕਰਿਆ ਕਰੀਏ। ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਗ੍ਰੰਥੀ ਸਿੰਘਾਂ ਦਾ ਦੇਣ ਅਸੀਂ ਕਈ ਜਨਮ ਲੈ ਕੇ ਵੀ ਨਹੀਂ ਦੇ ਸਕਦੇ। ਅਸੀਂ ਘਰਾਂ ਵਿੱਚ ਸੁੱਤੇ ਹੁੰਨੇ ਆ ਰਾਤ ਨੂੰ ਤੇ ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਉੱਠ ਕੇ ਸਾਡੀ ਚੜ੍ਹਦੀ ਕਲਾ ਦੀ ਅਰਦਾਸ ਗੁਰੂ ਘਰ ਵਿੱਚ ਕਰ ਰਿਹਾ ਹੁੰਦਾ ਹੈ। ਅਸੀਂ ਘਰਾਂ ਵਿੱਚ ਸੁੱਤੇ ਘਰਾੜੇ ਮਾਰ ਰਹੇ ਹੁੰਨੇ ਆ ਤੇ ਗ੍ਰੰਥੀ ਸਿੰਘ ਅਰਦਾਸ ਕਰਦਾ ਕਿ ਮਹਾਰਾਜ ਸਾਰੇ ਨਗਰ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਸਾਰੇ ਨਗਰ ਵਿੱਚ ਏਕਤਾ ਇਤਫਾਕ ਬਖਸ਼ਿਸ਼ ਕਰਿਓ ਤੇ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਵਿੱਚ ਗਏ ਆ ਉਹਨਾਂ ਨੂੰ ਤੱਤੀ ਵਾ ਨਾ ਲੱਗਣ ਦਿਓ। ਗ੍ਰੰਥੀ ਸਿੰਘ ਇਹ ਅਰਦਾਸ ਕਰ ਰਿਹਾ ਹੁੰਦਾ ਏ, ਪਰ ਫਿਰ ਵੀ ਅਸੀਂ ਗ੍ਰੰਥੀ ਸਿੰਘ ਦੀ ਕੋਈ ਕਦਰ ਨਹੀਂ ਕਰਦੇ। ਗ੍ਰੰਥੀ ਸਿੰਘਾਂ ਦਾ ਅਦਬ ਸਤਿਕਾਰ ਕਰਿਆ ਕਰੀਏ, ਬੇਨਤੀ ਆ ਤੁਹਾਡੇ ਚਰਨਾਂ ਵਿੱਚ।